ਪੰਜਾਬ ਦੇ ਵਿੱਚ ਚਾਰ ਸੀਟਾਂ ਉੱਤੇ ਜਿਮਨੀ ਚੋਣਾਂ ਹੋਣੀਆਂ ਨੇ। ਜਿਮਨੀ ਚੋਣਾਂ ਨੂੰ ਲੈ ਕੇ ਸਿਆਸੀ ਅਖਾੜਾ ਹੈ ਜਿਹੜਾ ਉਹ ਲਗਾਤਾਰ ਭਖਦਾ ਜਾ ਰਿਹਾ ਹੈ। ਪਾਰਟੀ ਦੇ ਆਗੂਆਂ ਦੇ ਵੱਲੋਂ ਇੱਕ ਦੂਜੇ ਉੱਤੇ ਸ਼ਬਦੀ ਹਮਲਾ ਵੀ ਹੈ ਜਿਹੜਾ ਉਹ ਲਗਾਤਾਰ ਕੀਤਾ ਜਾ ਰਿਹਾ ਹੈ। ਤਾਂ ਉੱਥੇ ਗਿੱਦੜਬਾਹਾ ਵਿਧਾਨ ਸਭਾ ਜਿਮਨੀ ਚੋਣ ਨੂੰ ਲੈ ਕੇ ਜਿਹੜੇ ਸਿਆਸੀ ਦੂਸ਼ਣਬਾਜ਼ੀ ਦਾ ਦੌਰ ਹੈ, ਉਹ ਆਪਣੇ ਸਿਖਰ ਉੱਤੇ ਹੈ। ਸਿਆਸੀ ਆਗੂਆਂ ਦੇ ਵੱਲੋਂ ਇੱਕ ਦੂਜੇ ਦੇ ਉੱਪਰ ਦੋਸ਼ ਨੇ ਜਿਹੜੇ ਉਹ ਲਗਾਏ ਜਾ ਰਹੇ ਨੇ। ਇਸੇ ਵਿਚਾਲੇ ਰਵਨੀਤ ਸਿੰਘ ਬਿੱਟੂ ਨੇ ਗਿੱਦੜਬਾਹਾ ਦੇ ਵਿੱਚ ਰਾਜਾ ਵੜਿੰਗ ਉੱਤੇ ਤਿੱਖਾ ਨਿਸ਼ਾਨਾ ਸਾਧਿਆ। ਉਹਨਾਂ ਨੇ ਕਿਹਾ ਕਿ ਜਿਹੜੀਆਂ ਰਾਜਸਥਾਨ ਤੋਂ ਬੱਸਾਂ ਦੀਆਂ ਬਾਡੀਆਂ ਰਾਜਾ ਵੜਿੰਗ ਨੇ ਲਵਾਈਆਂ, ਉਸ ਦੇ ਵਿੱਚ ਇੱਕ ਇੱਕ ਬੱਸ ਪਿੱਛੇ 7 ਲੱਖ ਦਾ ਫਰਕ ਹੈ। ਗਿੱਦੜਬਾਹੇ ਪਹੁੰਚੇ ਰਵਨੀਤ ਬਿੱਟੂ ਦੇ ਵੱਲੋਂ ਇਹ ਬਿਆਨਬਾਜ਼ੀ ਜਿਹੜੀ ਉਹ ਕੀਤੀ ਗਈ। ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਬੱਸਾਂ ਵਾਲੀ ਬਾਡੀ ਘੁਟਾਲੇ ਦੀ ਫਾਈਲ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕਈ ਵਾਰ ਵਿਧਾਨ ਸਭਾ ਦੇ ਵਿੱਚ ਬੋਲ ਚੁੱਕੇ ਹਨ। ਤਾਂ ਗਿੱਦੜਬਾਹਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਿੰਪੀ ਢਿੱਲੋਂ ਵੀ ਇਸ ਬਾਰੇ ਗੱਲ ਕਰ ਚੁੱਕੇ ਨੇ। ਤਾਂ ਹੁਣ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਡਿੰਪੀ ਢਿੱਲੋਂ ਨੇ ਇੱਕੋ ਸਟੇਜ ਹੈ ਜਿਹੜੀ ਉਹ ਸਾਂਝੀ ਕਰਨੀ ਆ। ਤਾਂ ਦੇਖਦੇ ਹਾਂ ਕਿ ਉਹ ਬੱਸਾਂ ਦੀਆਂ ਬਾਡੀਆਂ ਦੇ ਹੋਏ ਘੁਟਾਲੇ ਉੱਪਰ ਕੀ ਐਕਸ਼ਨ ਲੈਣਗੇ। ਇਹ ਜਿਹੜਾ ਜ਼ਿਕਰ ਹੈ ਉਹ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਕੀਤਾ ਗਿਆ। ਤਾਂ ਰਵਨੀਤ ਸਿੰਘ ਬਿੱਟੂ ਨੇ ਗਿੱਦੜਬਾਹੇ ਪਹੁੰਚ ਕੇ ਬੱਸਾਂ ਵਾਲੀਆਂ ਬਾਡੀਆਂ ਦਾ ਮਸਲਾ ਚੁੱਕਿਆ ਹੈ। ਉਹਨਾਂ ਨੇ CM ਮਾਨ ਨੂੰ ਬੱਸਾਂ ਦੀਆਂ ਬਾਡੀਆਂ ਵਾਲੀ ਜਾਂਚ ਦੀ ਮੰਗ ਕੀਤੀ ਹੈ। ਉਹਨਾਂ ਨੇ ਕਿਹਾ ਕਿ ਤੁਹਾਡੇ ਕੋਲ ਫਾਈਲਾਂ ਨੇ, ਉਹ ਖੋਲ੍ਹ ਕੇ ਸਪਸ਼ਟ ਕਰੋ। ਤਾਂ ਗਿੱਦੜਬਾਹਾ ਵਿਧਾਨ ਸਭਾ ਜਿਮਨੀ ਚੋਣ ਦੇ ਵਿਚਾਲੇ ਸਿਆਸੀ ਸ਼ਬਦੀ ਹਮਲਾ ਹੈ ਜਿਹੜਾ ਉਹ ਸਿਖਰਾਂ ਉੱਤੇ ਹੈ। ਸਿਆਸੀ ਆਗੂਆਂ ਦੇ ਵੱਲੋਂ ਇੱਕ ਦੂਜੇ ਉੱਪਰ ਸ਼ਬਦੀ ਹਮਲੇ ਨੇ ਜਿਹੜੇ ਉਹ ਕੀਤੇ ਜਾ ਰਹੇ ਨੇ। ਤਾਂ ਇਸ ਵਿਚਾਲੇ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਰਾਜਾ ਵੜਿੰਗ ਉੱਤੇ ਵੱਡਾ ਹਮਲਾ ਕੀਤਾ ਹੈ। ਇਸ ਤੋਂ ਇਲਾਵਾ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਉੱਤੇ ਵੀ ਤਿੱਖੇ ਨਿਸ਼ਾਨੇ ਸਾਧੇ ਨੇ। ਉਹਨਾਂ ਨੇ ਰਾਜਾ ਵੜਿੰਗ ਦੇ ਬੱਸਾਂ ਵਾਲੀਆਂ ਬਾਡੀਆਂ ਵੱਲੋਂ ਕਥਿਤ ਘਪਲੇ ਦੀ ਜਾਂਚ ਦੀ ਮੰਗ ਹੈ ਜਿਹੜੀ ਉਹ CM ਮਾਨ ਤੋਂ ਕੀਤੀ ਹੈ। ਤਾਂ ਦੱਸ ਦਈਏ ਕਿ ਪੰਜਾਬ ਦੇ ਵਿੱਚ ਚਾਰ ਸੀਟਾਂ ਉੱਤੇ ਜਿਮਨੀ ਚੋਣਾਂ ਹੋਣੀਆਂ ਨੇ, ਜਿਸ ਨੂੰ ਲੈ ਕੇ ਸਿਆਸੀ ਅਖਾੜਾ ਹੈ ਜਿਹੜਾ ਉਹ ਲਗਾਤਾਰ ਭਖਦਾ ਹੋਇਆ ਦਿਖਾਈ ਦੇ ਰਿਹਾ ਹੈ। ਪਾਰਟੀਆਂ ਦੇ ਆਗੂਆਂ ਦੇ ਵੱਲੋਂ ਇੱਕ ਦੂਜੇ ਉੱਤੇ ਜਿਹੜੀ ਸ਼ਬਦੀ ਹਮਲੇ ਨੇ ਉਹ ਵੀ ਕੀਤੇ ਜਾ ਰਹੇ ਨੇ। ਤਾਂ ਗਿੱਦੜਬਾਹਾ ਦੇ ਵਿੱਚ ਰਵਨੀਤ ਸਿੰਘ ਬਿੱਟੂ ਨੇ ਰਾਜਾ ਵੜਿੰਗ ਉੱਤੇ ਤਿੱਖਾ ਨਿਸ਼ਾਨਾ ਸਾਧਿਆ ਏ। ਉਹਨਾਂ ਨੇ ਕਿਹਾ ਕਿ ਜਿਹੜੀਆਂ ਰਾਜਸਥਾਨ ਤੋਂ ਬੱਸਾਂ ਦੀਆਂ ਬਾਡੀਆਂ ਰਾਜਾ ਵੜਿੰਗ ਨੇ ਲਗਵਾਈਆਂ ਸੀ, ਉਸ ਦੇ ਵਿੱਚ ਇੱਕ ਇੱਕ ਬੱਸ ਪਿੱਛੇ 7 ਲੱਖ ਦਾ ਫਰਕ ਆ। ਤਾਂ ਗਿੱਦੜਬਾਹਾ ਪਹੁੰਚ ਕੇ ਰਵਨੀਤ ਬਿੱਟੂ ਨੇ ਰਾਜਾ ਵੜਿੰਗ ਉੱਤੇ ਤਿੱਖਾ ਨਿਸ਼ਾਨਾ ਸਾਧਿਆ ਏ। ਉਹਨਾਂ ਨੇ CM ਮਾਨ ਨੂੰ ਬੱਸਾਂ ਦੀਆਂ ਬਾਡੀਆਂ ਵਾਲੀ ਜਾਂਚ ਦੀ ਮੰਗ ਵੀ ਕੀਤੀ ਹੈ। ਰਵਨੀਤ ਬਿੱਟੂ ਨੇ ਕਿਹਾ ਕਿ ਬੱਸਾਂ ਬਾਡੀ ਘੁਟਾਲੇ ਦੀ ਫਾਈਲ ਖੋਲ੍ਹਣ ਬਾਰੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਈ ਵਾਰ ਵਿਧਾਨ ਸਭਾ ਦੇ ਵਿੱਚ ਬੋਲੇ ਹਨ। ਗਿੱਦੜਬਾਹਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਿੰਪੀ ਢਿੱਲੋਂ ਵੀ ਇਸ ਬਾਰੇ ਗੱਲ ਕਰ ਚੁੱਕੇ ਹਨ। ਹੁਣ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਡਿੰਪੀ ਢਿੱਲੋਂ ਇੱਕੋ ਸਟੇਜ ਸਾਂਝੀ ਕਰਨਗੇ। ਤਾਂ ਦੇਖਦੇ ਹਾਂ ਕਿ ਉਹ ਬੱਸਾਂ ਦੀਆਂ ਬਾਡੀਆਂ ਦੇ ਹੋਏ ਘੁਟਾਲੇ ਉੱਪਰ ਕੀ ਐਕਸ਼ਨ ਲੈਣਗੇ।
ਤਾਂ ਬਿੱਟੂ ਨੇ ਬੱਸਾਂ ਵਾਲੀਆਂ ਬਾਡੀਆਂ ਦਾ ਮਸਲਾ ਹੈ ਜਿਹੜਾ ਉਹ ਗਿੱਦੜਬਾਹਾ ਪਹੁੰਚ ਕੇ ਚੁੱਕਿਆ ਹੈ। ਤਾਂ ਗਿੱਦੜਬਾਹਾ ਪਹੁੰਚ ਕੇ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਰਾਜਾ ਵੜਿੰਗ ਉੱਤੇ ਤਿੱਖਾ ਨਿਸ਼ਾਨਾ ਸਾਧਿਆ ਹੈ। ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਰਾਜਾ ਵੜਿੰਗ ਨੇ ਜਿਹੜੀਆਂ ਰਾਜਸਥਾਨ ਤੋਂ ਬੱਸਾਂ ਦੀਆਂ ਬਾਡੀਆਂ ਲਗਵਾਈਆਂ ਸੀ, ਉਸ ਵਿੱਚ ਇੱਕ ਇੱਕ ਬੱਸ ਪਿੱਛੇ 7 ਲੱਖ ਦਾ ਫਰਕ ਹੈ। ਤਾਂ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਤਿੱਖਾ ਨਿਸ਼ਾਨਾ ਹੈ ਜਿਹੜਾ ਉਹ ਰਾਜਾ ਵੜਿੰਗ ਉੱਤੇ ਸਾਧਿਆ ਗਿਆ। ਇਸ ਦੇ ਨਾਲ ਹੀ ਉਹਨਾਂ ਨੇ CM ਮਾਨ ਨੂੰ ਵੀ ਬੱਸਾਂ ਦੀਆਂ ਬਾਡੀਆਂ ਵਾਲੀ ਜਾਂਚ ਦੀ ਮੰਗ ਕੀਤੀ ਹੈ। ਉਹਨਾਂ ਨੇ ਕਿਹਾ ਕਿ ਤੁਹਾਡੇ ਕੋਲ ਫਾਈਲਾਂ ਪਈਆਂ ਨੇ, ਖੋਲ੍ਹ ਕੇ ਸਪਸ਼ਟ ਕਰੋ। ਤਾਂ ਗਿੱਦੜਬਾਹਾ ਵਿਧਾਨ ਸਭਾ ਜਿਮਨੀ ਚੋਣ ਦੇ ਵਿਚਾਲੇ ਸਿਆਸੀ ਸ਼ਬਦੀ ਹਮਲਾ ਹੈ ਜਿਹੜਾ ਉਹ ਸਿਖਰਾਂ ਉੱਤੇ ਹੈ। ਸਿਆਸੀ ਆਗੂਆਂ ਦੇ ਵੱਲੋਂ ਇੱਕ ਦੂਜੇ ਉੱਪਰ ਸ਼ਬਦੀ ਹਮਲਾ ਹੈ ਜਿਹੜਾ ਉਹ ਲਗਾਤਾਰ ਕੀਤਾ ਜਾ ਰਿਹਾ ਹੈ। ਇਸੇ ਵਿਚਾਲੇ ਕੇਂਦਰੀ ਮੰਤਰੀ ਰਵਨੀਤ ਬਿੱਟੂ ਨੇ ਰਾਜਾ ਵੜਿੰਗ ਉੱਤੇ ਸ਼ਬਦੀ ਹਮਲਾ ਕੀਤਾ ਹੈ। ਉਹਨਾਂ ਨੇ ਕਿਹਾ ਕਿ ਰਾਜਾ ਵੜਿੰਗ ਨੇ ਜਿਹੜੀਆਂ ਰਾਜਸਥਾਨ ਤੋਂ ਬੱਸਾਂ ਦੀਆਂ ਬਾਡੀਆਂ ਲਵਾਈਆਂ, ਉਸ ਦੇ ਵਿੱਚ ਇੱਕ ਇੱਕ ਬੱਸ ਪਿੱਛੇ 7 ਲੱਖ ਦਾ ਫਰਕ ਆ। ਤਾਂ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਤਿੱਖਾ ਨਿਸ਼ਾਨਾ ਹੈ ਜਿਹੜਾ ਉਹ ਤੋਂ MP ਰਾਜਾ ਵੜਿੰਗ ਉੱਤੇ ਸਾਧਿਆ ਗਿਆ। ਉਹਨਾਂ ਨੇ CM ਮਾਨ ਨੂੰ ਵੀ ਬੱਸਾਂ ਦੀਆਂ ਬਾਡੀਆਂ ਵਾਲੀ ਜਾਂਚ ਦੀ ਮੰਗ ਕੀਤੀ ਹੈ। ਔਰ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਕਿਹਾ, ਬੱਸਾਂ ਵਾਲੀ ਬਾਡੀ ਘੁਟਾਲੇ ਦੀ ਫਾਈਲ ਖੋਲ੍ਹਣ ਬਾਰੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਈ ਵਾਰ ਵਿਧਾਨ ਸਭਾ ਦੇ ਵਿੱਚ ਬੋਲੇ ਹਨ। ਤਾਂ ਹੁਣ ਗਿੱਦੜਬਾਹਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਿੰਪੀ ਢਿੱਲੋਂ ਵੀ ਇਸ ਬਾਰੇ ਗੱਲ ਕਰ ਚੁੱਕੇ ਨੇ। ਤਾਂ ਹੁਣ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ, ਮੁੱਖ ਮੰਤਰੀ ਭਗਵੰਤ ਮਾਨ ਅਤੇ ਡਿੰਪੀ ਢਿੱਲੋਂ ਇੱਕੋ ਸਟੇਜ ਸਾਂਝੀ ਕਰਨਗੇ। ਤਾਂ ਦੇਖਦੇ ਹਾਂ ਕਿ ਉਹ ਬੱਸਾਂ ਦੀਆਂ ਬਾਡੀਆਂ ਦੇ ਹੋਏ ਘੁਟਾਲੇ ਉੱਪਰ ਕੀ ਐਕਸ਼ਨ ਲੈਣਗੇ। ਤਾਂ CM ਮਾਨ ਨੂੰ ਵੀ ਉਹਨਾਂ ਨੇ ਬੱਸਾਂ ਦੀਆਂ ਬਾਡੀਆਂ ਵਾਲੀ ਜਾਂਚ ਦੀ ਮੰਗ ਹੈ ਜਿਹੜੀ ਉਹ ਕੀਤੀ ਹੈ। ਉਹਨਾਂ ਨੇ ਕਿਹਾ ਕਿ ਤੁਹਾਡੇ ਕੋਲ ਫਾਈਲਾਂ ਪਈਆਂ ਨੇ, ਖੋਲ੍ਹ ਕੇ ਸਪਸ਼ਟ ਕਰੋ। ਤਾਂ ਗਿੱਦੜਬਾਹਾ ਦੇ ਵਿੱਚ ਮੰਤਰੀ ਰਵਨੀਤ ਬਿੱਟੂ ਨੇ ਰਾਜਾ ਵੜਿੰਗ ਉੱਤੇ ਤਿੱਖਾ ਨਿਸ਼ਾਨਾ ਸਾਧਿਆ ਹੈ। ਰਵਨੀਤ ਬਿੱਟੂ ਨੇ ਕਿਹਾ ਕਿ ਰਾਜਾ ਵੜਿੰਗ ਨੇ ਜਿਹੜੀਆਂ ਰਾਜਸਥਾਨ ਤੋਂ ਬਾਡੀਆਂ ਲਗਵਾਈਆਂ ਸੀ ਬੱਸਾਂ ਦੀਆਂ, ਉਸ ਦੇ ਵਿੱਚ ਇੱਕ ਇੱਕ ਬੱਸ ਪਿੱਛੇ 7 ਲੱਖ ਦਾ ਫਰਕ ਹੈ। ਤਾਂ ਗਿੱਦੜਬਾਹਾ ਪਹੁੰਚ ਕੇ ਰਵਨੀਤ ਸਿੰਘ ਬਿੱਟੂ ਨੇ ਰਾਜਾ ਵੜਿੰਗ ਉੱਤੇ ਤਿੱਖਾ ਨਿਸ਼ਾਨਾ ਸਾਧਿਆ ਹੈ। ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ CM ਮਾਨ ਨੂੰ ਵੀ ਬੱਸਾਂ ਦੀਆਂ ਬਾਡੀਆਂ ਵਾਲੀ ਜਾਂਚ ਦੀ ਮੰਗ ਕੀਤੀ ਹੈ। ਦੇਖੋ ਇਸ ਦੌਰਾਨ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਹੋਰ ਕੀ ਕੁਝ ਕਿਹਾ।
ਸਰ, ਬੱਸਾਂ ਦੀ ਬੋਡੀਆਂ ਦੇ ਮਸਲੇ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਇਸ ਬਾਰੇ?
ਨਹੀਂ, ਆਪਾਂ ਗਿੱਦੜਬਾਹੇ 'ਚ ਬੈਠੇ ਹਾਂ ਤੇ ਦੋ ਗੱਲਾਂ ਇੱਥੇ ਸਪਸ਼ਟ ਨੇ। ਇੱਕ ਦੋ ਦਿਨਾਂ ਬਾਅਦ ਜਾਂ 16 ਤਰੀਕ ਨੂੰ ਗਿੱਦੜਬਾਹੇ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਦੇ ਕਨਵੀਨਰ ਨੇ ਕੇਜਰੀਵਾਲ ਸਾਹਿਬ, ਉਹਨਾਂ ਦੇ ਨਾਲ ਤੀਜੀ ਚੌਥੀ ਵਾਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਆਉਣਗੇ। ਮਾਨ ਸਾਹਿਬ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਇਹ ਲੁਕਣ ਮੀਚੀ ਦੀਆਂ ਖੇਡਾਂ ਜਿਹੜੀਆਂ ਤੁਸੀਂ ਸਟੇਜਾਂ ਤੋਂ ਖੇਡਦੇ ਹੋ, ਉਹ ਲੋਕ ਸਭ ਸਮਝਦੇ ਆ। ਜਾਂ ਤੁਸੀਂ ਮੈਨੂੰ ਦੱਸੋ, ਇਹੀ ਡਿੰਪੀ ਢਿੱਲੋਂ ਸਾਹਿਬ ਜਿਹੜੇ ਆਮ ਆਦਮੀ ਦੇ ਕੈਂਡੀਡੇਟ ਨੇ, ਇਹ ਸਭ ਤੋਂ ਪਹਿਲਾਂ ਤੁਹਾਡੇ ਕੋਲ ਸ਼ਿਕਾਇਤ ਇਹਨਾਂ ਨੇ ਵੀ ਕੀਤੀ ਸੀ ਤੁਹਾਡੇ ਕੋਲ ਤੇ ਹੁਣ ਮੈਂ ਤੁਹਾਨੂੰ ਇਹ ਵੀ ਗੱਲ ਦੱਸ ਦਿੰਨਾ ਵੀ ਜਿਹੜਾ ਇਹ ਰਾਜਾ ਵੜਿੰਗ ਆ, ਇਹਦਾ ਉਰੇ ਇੰਚਾਰਜ ਲੱਗੇ ਹੋਏ ਨੇ ਸਾਡੇ ਸਤਿਕਾਰਯੋਗ ਐਕਸ ਐਮਪੀ ਡਿੰਪਾ ਜੀ। ਡਿੰਪਾ ਜੀ ਨੇ ਵੀ ਉਸ ਵੇਲੇ ਬੱਸਾਂ ਪਾਈਆਂ ਸੀ ਆਪਦੀਆਂ, ਉਹਨਾਂ ਨਾਲ ਮੀਡੀਆ ਪੁੱਛ ਸਕਦਾ ਹੈ ਜਾ ਕੇ। ਤੇ ਉਸ ਵੇਲੇ ਪੰਜਾਬ ਸਰਕਾਰ ਨੇ ਵੀ ਇਹ 700 ਜਿਹੜੀ ਬੱਸ ਆ ਬਾਡੀ ਲਵਾਈ ਸੀ। ਤੇ ਜਿਹੜੀਆਂ ਡਿੰਪਾ ਜੀ ਉਰੇ ਇੰਚਾਰਜ ਨੇ, ਉਹਨਾਂ ਦੀਆਂ ਬੱਸਾਂ 'ਚ ਹੀ 7 ਲੱਖ ਰੁਪਏ ਦਾ ਫਰਕ ਸੀ। ਉਹਨਾਂ ਨੇ ਕਿਉਂਕਿ ਪੰਜਾਬ 'ਚੋਂ ਲਵਾਈਆਂ ਸੀ, ਉਸੇ ਮਾਡਲ ਦੀਆਂ ਬੱਸਾਂ ਲਈਆਂ ਸੀ ਜਿਹੜੇ ਇਹਨਾਂ ਦੇ ਆਪ ਦੇ ਇੰਚਾਰਜ ਨੇ ਉਰੇ। ਤੇ ਇਹ ਜਿਹੜਾ ਰਾਜਾ ਵੜਿੰਗ ਜਿਹੜੇ ਮੰਤਰੀ ਸੀ ਉਦੋਂ, ਜਿਨ੍ਹਾਂ ਨੂੰ ਮੁੱਖ ਮੰਤਰੀ ਸਾਹਿਬ ਉਰੇ ਆ ਕੇ ਕਹਿ ਰਹੇ ਆ ਵੀ 2.5 ਕਰੋੜ ਦਾ ਤਾਂ ਤੇਲ ਹੀ ਫੂਕਤਾ ਜੀ ਇਹਨਾਂ ਨੇ ਫਾਲਤੂ, ਰਾਜਸਥਾਨ ਹਰੀਸ਼ ਚੌਧਰੀ ਜਿਹੜਾ ਇੰਚਾਰਜ ਸੀ ਉਰੇ ਦਾ, ਉਹਦੇ ਦੋਸਤ ਦੇ ਬਾਡੀਆਂ ਲਵਾਈਆਂ ਇਹਨਾਂ ਨੇ। ਉਦੋਂ ਬਾਅਦ ਇੱਕ ਇੱਕ ਬੱਸ ਮਗਰ 7 ਲੱਖ ਦਾ ਫਰਕ ਆ। ਤੇ ਹੁਣ ਤੁਸੀਂ ਦੋਨੋਂ ਜਾਣੇ ਉਰੇ ਆ ਰਹੇ ਹੋ, ਕਨਵੀਨਰ ਤੇ ਮੁੱਖ ਮੰਤਰੀ। ਤੇ ਡਿੰਪੀ ਜੀ ਤੁਸੀਂ ਵੀ ਸਟੇਜ ਤੇ ਹੋਵੋਗੇ। ਮੈਂ ਮੀਡੀਆ ਨੂੰ ਵੀ ਕਹਿਣਾ, ਮੈਂ ਸਾਰੇ ਗਿੱਦੜਬਾਹੇ ਦੇ ਲੋਕਾਂ ਨੂੰ ਵੀ ਕਹਿਣਾ, ਉਦਣ ਇਹਨਾਂ ਦਾ ਪਤਾ ਲੱਗ ਜੂ। ਉਹ ਜਿਹੜੀ ਗੱਲ ਤੁਸੀਂ ਕਰਦੇ ਸੀ ਡਿੰਪੀ ਜੀ, ਸਟੇਜ ਤੋਂ ਕਰਿਓ ਜੇ, ਸਟੇਜ ਤੋਂ ਕਰਿਓ ਵੀ ਭਾਈ ਜਿਹੜੀ ਮੁੱਖ ਮੰਤਰੀ ਸਾਹਿਬ ਤੁਸੀਂ ਵਿਧਾਨ ਸਭਾ, ਇੱਕ ਜਿਹੜਾ ਪਵਿੱਤਰ ਸਦਨ ਵਿਧਾਨ ਸਭਾ, floor of the house, CM ਸਾਹਿਬ ਨੇ ਇਹ ਕਿਹਾ, ਭਗਵੰਤ ਮਾਨ ਸਾਹਿਬ ਨੇ ਇਹ ਕਿਹਾ, ਵੜਿੰਗ ਸਾਹਿਬ ਚੁੱਪ ਕਰਕੇ ਬਹਿੰਦੇ ਕਿ ਨਹੀਂ? ਫਿਰ 3 ਦਿਨ ਨੂੰ ਵੀ ਮੇਰੇ ਘਰੇ ਪੈਰ ਫੜਨ ਆਉਂਗੇ ਹੀ, ਕੱਢਾਂ ਫਾਈਲ ਤੁਹਾਡੀ, ਝਾੜਾਂ ਫਾਈਲ। ਤੇ ਇਹਦਾ ਮਤਲਬ ਉਹ ਜਿਹੜਾ ਘਪਲਾ ਘੁਟਾਲਾ ਜਿਹੜਾ ਕੀਤਾ ਹੋਇਆ ਮਨਰੇਗਾ ਦਾ, ਜਿਹੜਾ ਘੁਟਾਲਾ ਕੀਤਾ ਹੋਇਆ ਬੱਸਾਂ ਦੀਆਂ ਬਾਡੀਆਂ 'ਚ, ਤੇਲ 'ਚ, ਮੁਗਲੈਲ 'ਚ, ਉਹ ਸਾਰਾ ਕੁਝ ਤੁਹਾਡੇ ਆਪ ਦੇ ਕੈਂਡੀਡੇਟ ਡਿੰਪੀ ਢਿੱਲੋਂ ਤੁਹਾਨੂੰ ਬਾਰ-ਬਾਰ ਕਹਿੰਦੇ ਰਹੇ ਆ। ਤੇ ਤੁਸੀਂ ਆਪ ਮੁੱਖ ਮੰਤਰੀ ਸਾਹਿਬ ਇਹ ਵਿਧਾਨ ਸਭਾ ਤੋਂ ਲੈ ਕੇ ਇਲੈਕਸ਼ਨਾਂ 'ਚ ਇਹ ਗੱਲਾਂ ਕਰਦੇ ਸੀ, ਤੇ ਹੁਣ ਫਾਈਲਾਂ ਤੁਹਾਡੇ ਕੋਲ ਪਈਆਂ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਕਨਵੀਨਰ ਕੇਜਰੀਵਾਲ ਦੱਸੇ ਜਿਹੜਾ ਇਮਾਨਦਾਰੀ ਦਾ ਢੋਂਗ ਰਚਾਉਂਦੇ ਆ, ਜਿਹੜਾ ਡੰਕਾ ਪਿੱਟਦੇ ਆ ਇਮਾਨਦਾਰੀ ਦਾ, ਹੁਣ ਆ ਕੇ ਉਰੇ ਸਪਸ਼ਟ ਕਰਿਓ। ਮੁੱਖ ਮੰਤਰੀ ਨਾਲ ਤੁਸੀਂ ਸਟੇਜ ਸਾਂਝੀ ਕਰੋਗੇ ਤੇ ਡਿੰਪੀ ਤੁਹਾਡੇ ਨਾਲ ਜਿਹੜਾ ਬੱਸਾਂ ਦੀਆਂ ਬਾਡੀਆਂ ਜਿਨ੍ਹਾਂ ਨੂੰ ਪਤਾ ਵੀ ਕਿੰਨੇ ਦੀਆਂ ਲੱਗਦੀਆਂ, ਤੇ ਉਹਨਾਂ ਨੇ ਇਹ ਡਿਮਾਂਡ ਕੀਤੀ ਸੀ। ਤੇ ਹੁਣ ਪਤਾ ਲੱਗੂ ਵੀ ਤੁਸੀਂ ਕਿਹਦੇ ਨਾਲ ਰਲੇ ਹੋਏ ਹੋ ਜਾਂ ਕਿਹਦੇ ਨਾਲ ਨਹੀਂ। ਜਿਵੇਂ ਕਹਾਵਤ ਆ ਨਾ, ਉਹ ਮੈਂ ਸ਼ਬਦ ਯੂਜ਼ ਕਰਨਾ ਨਹੀਂ ਚਾਹੁੰਦਾ ਵੀ ਕੌਣ ਰਲਿਆ ਚੋਰਾਂ ਨਾਲ। ਇਹਦਾ ਮਤਲਬ ਇਹ ਸਮਝਿਆ ਜਾਊ ਜੇ ਤੁਸੀਂ ਨਹੀਂ ਕਾਰਵਾਈ ਦੋਨੋਂ ਜਾਣੇ ਕਰਦੇ, ਇਹਦਾ ਮਤਲਬ ਇਹ ਵਿੱਚ ਇਹਦੀ ਹਿੱਸੇਦਾਰੀ ਆਮ ਆਦਮੀ ਪਾਰਟੀ ਨੂੰ ਵੀ ਹਿੱਸੇਦਾਰੀ ਰਾਜੇ ਵੜਿੰਗ ਦੀ ਮਿਲ ਗਈ ਆ, ਕਿਉਂਕਿ ਤੁਸੀਂ ਫਲੋਰ ਆਫ the house ਕਿਹਾ ਪਵਿੱਤਰ ਚੋਂ ਝੂਠ ਨਹੀਂ ਹੋ ਸਕਦਾ। ਤੁਸੀਂ ਫਾਈਲ ਝਾੜ ਕੇ ਦਿਖਾਈ, ਮੈਂ ਝਾੜਾਂ ਫਾਈਲ। ਤੇ ਕੇਜਰੀਵਾਲ ਸਾਹਿਬ, ਜੇ ਤੁਸੀਂ ਥੋੜੀ ਜਿਹੀ ਵੀ ਤੁਹਾਡੇ 'ਚ, ਥੋੜੀ ਜਿਹੀ ਵੀ ਤੁਹਾਡੇ 'ਚ ਜੇ ਲਿਆਕਤ ਬਚੀ ਆ, ਜੇ ਥੋੜੀ ਜਿਹੀ ਇਮਾਨਦਾਰੀ ਸਚਾਈ ਬਚੀ ਆ ਸ਼ੀਸ਼ ਮਹਿਲ ਤੋਂ ਬਾਅਦ, ਤਾਂ ਚਲੋ ਸਾਨੂੰ ਆਸ ਵੀ ਨਹੀਂ, ਪਰ ਮੈਂ ਕਹਿਣਾ ਜ਼ਰੂਰ ਆ ਕਿਉਂਕਿ ਆਖਰੀ ਕੈਂਪੇਨ ਦੇ ਗੇੜ 'ਚ ਤੁਸੀਂ ਦੋਨਾਂ ਨੇ ਸਟੇਜ ਤੇ ਇਕੱਠੇ ਹੋਣਾ, ਡਿੰਪੀ ਜੀ ਵੀ ਇਕੱਠੇ ਹੋਣਗੇ, ਵੀ ਕਿਉਂ ਡਿੰਪੀ ਜੀ ਇਹਨਾਂ ਨੂੰ ਪੁੱਛਿਓ ਅੱਜ ਤੱਕ ਰਾਜਾ ਵੜਿੰਗ ਨੂੰ ਕਿਉਂ ਛੱਡਿਆ ਹੋਇਆ? ਸਿਰਫ ਇਸ ਕਰਕੇ ਵੀ ਜੇ ਇੱਕ ਵਾਰ ਕੇਸ ਕਰਤਾ ਲੋਕਾਂ ਨੇ, ਯਾਰ ਲੋਕਾਂ ਦਾ ਪੈਸਾ, ਤੁਸੀਂ ਲੁਕਣ ਮੀਚੀ ਦੀ ਖੇਡ ਖੇਡਦੇ ਹੋ ਵੀ ਰਾਜੇ ਨੂੰ ਡਰਾ ਕੇ, ਵੜਿੰਗ ਸਾਹਿਬ ਨੂੰ ਡਰਾ ਕੇ ਅਸੀਂ ਥੱਲੇ ਲਾਈ ਰੱਖੀਏ, ਪਰ ਉਹ ਸਾਡਾ ਇੰਟਰਸਟ ਉਹ ਚ ਨਹੀਂ। ਉਹ ਪੋਲੀਟੀਕਲ ਗੱਲ ਹੋ ਸਕਦੀ ਹੈ ਵੀ ਤੁਸੀਂ ਉਹ ਡਰਾ ਕੇ ਇਹਨੂੰ ਥੱਲੇ ਲਾਈ ਰੱਖਿਆ। ਗੱਲ ਇਹ ਆ ਵੀ ਉਹ ਪੈਸਾ ਲੋਕਾਂ ਦਾ ਟੈਕਸ ਦਾ ਪੈਸਾ ਏ ਜਿਹੜਾ ਰਾਜਾ ਵੜਿੰਗ ਸਾਹਿਬ ਦੇ ਤੇ ਇਹਨਾਂ ਦੇ ਢਿੱਡ 'ਚ ਗਿਆ ਏ। ਨਹੀਂ ਕੁਛ ਹੁੰਦਾ ਤਾਂ ਇਸ ਸਟੇਜ ਤੋਂ ਕਹਿ ਕੇ ਜਾਇਓ, ਕੇਜਰੀਵਾਲ ਸਾਹਿਬ ਤੇ ਮੁੱਖ ਮੰਤਰੀ ਇਸ ਸਟੇਜ ਤੋਂ ਕਹਿ ਕੇ ਜਾਇਓ ਵੀ ਅਸੀਂ ਇਹ ਕੇਸ CBI ਨੂੰ ਦਿੰਨੇ ਆ, ਅਸੀਂ ਕੇਸ ED ਨੂੰ ਦਿੰਨੇ ਆ, ਅਸੀਂ ਇਹ ਕੇਸ ਜਿਹੜਾ ਸੈਂਟਰਲ ਏਜੰਸੀ ਨੂੰ ਦਿੰਨੇ ਆ, ਅਸੀਂ ਫਿਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਕੇ ਦਿਖਾਵਾਂਗੇ ਤੁਹਾਨੂੰ। ਇਹ ਮੈਂ ਦੋਨਾਂ ਜਣਿਆਂ ਨੂੰ ਤੁਹਾਡੇ ਆਉਣ ਤੋਂ ਪਹਿਲਾਂ ਗਿੱਦੜਬਾਹੇ ਮੈਂ ਅਪੀਲ ਤੁਹਾਨੂੰ ਕਰਤੀ।